ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਨਮ ਸਾਖੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ। ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈਂ ਹੋਏ ਸਹਾਇ। ਸਾਖੀ ਅੱਠਵੀਂ, ਬੱਸੀ ਦੇ ਪਠਾਣਾਂ ਨੂੰ ਸੋਧਣਾ। ਇੰਨੀ ਦਿਨੀਂ ਹੀ ਇੱਕ ਬ੍ਰਾਹਮਣ ਨੇ ਸਤਿਗੁਰੂ ਜੀ ਦੇ ਹਜ਼ੂਰ ਪੁੱਜ ਕੇ ਫਰਿਆਦ ਕੀਤੀ। ਉਸਨੇ ਤਰਲਾ ਲਿਆ, ਉਹ ਰੋਇਆ, ਪਿੱਟਿਆ ਤੇ ਅਰਜ਼ਾਂ ਕੀਤੀਆਂ। ਜਦੋਂ ਸਤਿਗੁਰੂ ਜੀ ਨੇ ਰੋਣ ਦਾ ਕਾਰਨ ਪੁੱਛਿਆ ਤਾਂ ਉਸਨੇ ਕਿਹਾ, ਹੇ ਦਾਤਾ, ਸਰਬ ਸ਼ਕਤੀਮਾਨ ਕਲਗੀਧਰ ਪਿਤਾ, ਮੇਰੇ ਨਾਲ ਧੋਖਾ ਹੋਇਆ ਹੈ। ਮੈਂ ਹੁਸ਼ਿਆਰਪੁਰ ਦਾ ਰਹਿਣ ਵਾਲਾ ਦੇਵਦਾਸ ਹਾਂ ਤੇ ਬ੍ਰਾਹਮਣ ਜਾਤੀ ਵਿੱਚੋਂ ਹਾਂ। ਮੈਂ ਮੁਕਲਾਵਾ ਲਿਆ ਕੇ ਪਿੰਡ ਨੂੰ ਜਾ ਰਿਹਾ ਸਾਂ ਕਿ ਮੇਰੀ ਜਵਾਨ ਇਸਤਰੀ ਬੱਸੀ ਦੇ ਪਠਾਣਾਂ ਨੇ ਖੋਹ ਲਈ ਹੈ। ਉਹ ਨਿਰਬਲ ਨਾਰੀ ਦੁਸ਼ਮਣ ਦੇ ਮਜ਼ਬੂਤ ਪੰਜਿਆਂ ਵਿੱਚੋਂ ਆਜ਼ਾਦ ਨਾ ਹੋ ਸਕੀ। ਉਹ ਦੁਸ਼ਟ ਨਾਰੀ ਨੂੰ ਬੱਸੀ ਆਪਣੇ ਘਰ ਲੈ ਗਏ ਹਨ। ਮੈਂ ਇਸ ਦੇ ਵਿਛੋੜੇ ਵਿੱਚ ਵਿਆਕੁਲ ਹਾਂ। ਮੈਨੂੰ ਉਹ ਵਾਪਸ ਮਿਲਣੀ ਚਾਹੀਦੀ ਹੈ, ਨਹੀਂ ਤੇ ਮੈਂ ਆਤਮਘਾਤ ਕਰ ਲਵਾਂਗਾ। ਮੈਂ ਸਾਰੀਆਂ ਥਾਵਾਂ ਤੇ ਹੋ ਆਇਆ ਹਾਂ, ਕਿਸੇ ਨੇ ਮੇਰੀ ਸਹਾਇਤਾ ਨਹੀਂ ਕੀਤੀ। ਹਿੰਦੂ ਰਾਜੇ ਤਾਂ ਬੱਸੀ ਦੇ ਨਵਾਬ ਪਠਾਣ ਵੱਲ ਮੂੰਹ ਨਹੀਂ ਕਰਦੇ, ਉਹ ਤਾਂ ਪਠਾਣਾਂ ਦੇ ਪਰਛਾਵਿਆਂ ਪਾਸੋਂ ਡਰਦੇ ਹਨ। ਮੇਰੇ ਤੇ ਮਿਹਰ ਕਰੋ। ਹੇ ਕਿਰਪਾ ਸਾਗਰ, ਆਪ ਦੇ ਪਿਤਾ ਜੀ ਨੇ ਹਿੰਦੂ ਧਰਮ ਵਾਸਤੇ ਜਾਨ ਕੁਰਬਾਨ ਕੀਤੀ। ਦਇਆਲੂ ਸਤਿਗੁਰੂ ਜੀ, ਮੇਰੀ ਨਾਰੀ ਮੈਨੂੰ ਵਾਪਸ ਦਿਵਾਓ। ਨੌਜਵਾਨ ਬ੍ਰਾਹਮਣ ਦੀ ਇਹ ਵਾਰਤਾ ਸੁਣ ਕੇ ਸਤਿਗੁਰੂ ਜੀ ਇੱਕ ਦੋ ਮਿੰਟ ਤੱਕ ਸੋਚਦੇ ਰਹੇ, ਫਿਰ ਕਾਹਲੀ ਨਾਲ ਬੋਲੇ, ਨੌਜਵਾਨ, ਘਾਬਰ ਨਾ, ਹੌਸਲਾ ਕਰ, ਤੇਰੀ ਨਾਰੀ ਤੈਨੂੰ ਵਾਪਸ ਲਿਆ ਦਿੱਤੀ ਜਾਵੇਗੀ। ਹੁਣੇ ਹੀ ਸਿੰਘਾਂ ਨੂੰ ਭੇਜਿਆ ਜਾਂਦਾ ਹੈ। ਇਸ ਦੇ ਪਿੱਛੋਂ ਸਤਿਗੁਰਾਂ ਨੇ ਟਿੱਕਾ ਅਜੀਤ ਸਿੰਘ ਜੀ ਨੂੰ ਤੇ ਭਾਈ ਉਦੈ ਸਿੰਘ ਜੀ ਨੂੰ ਆਪਣੇ ਪਾਸ ਸੱਦ ਕੇ ਹੁਕਮ ਕੀਤਾ, 500 ਸਿੰਘ ਆਪਣੇ ਸਾਥ ਲੈ ਕੇ ਬੱਸੀ ਜਾਵੋ ਤੇ ਇਸ ਬ੍ਰਾਹਮਣ ਦੀ ਬ੍ਰਾਹਮਣੀ ਇੱਥੇ ਲੈ ਕੇ ਆਵੋ। ਸਤਿਗੁਰੂ ਜੀ ਦਾ ਹੁਕਮ ਲੈ ਕੇ ਟਿੱਕਾ ਅਜੀਤ ਸਿੰਘ ਜੀ ਬੱਸੀ ਵੱਲ ਚੜ੍ਹਾਈ ਕਰ ਤੁਰੇ। ਦਰਿਆ ਸਤਲੁਜ ਨੂੰ ਰਾਤ ਦੇ ਹਨੇਰੇ ਵਿੱਚ ਹੀ ਪਾਰ ਕੀਤਾ ਤੇ ਕੁੱਕੜ ਦੀ ਬਾਂਗ ਦੇ ਨਾਲ ਬੱਸੀ ਨੂੰ ਜਾ ਘੇਰਿਆ। ਉਸ ਸਮੇਂ ਸਾਰੇ ਪਠਾਨ ਘੂਕ ਸੁੱਤੇ ਪਏ ਸਨ। ਰਾਤ ਨੂੰ ਪੀਤੀ ਸ਼ਰਾਬ ਦਾ ਨਸ਼ਾ ਅਜੇ ਉਤਰਿਆ ਨਹੀਂ ਸੀ ਕਿ ਕੱਟਾ ਵੱਢ ਦਾ ਸ਼ੋਰ ਮੱਚ ਗਿਆ। ਅੱਬੜਵਾਹੇ ਪਠਾਨ ਉੱਠੇ, ਕਿਸੇ ਨੂੰ ਤਲਵਾਰ ਲੱਭੀ ਤਾਂ ਸਲਵਾਰ ਨਾ ਲੱਭੀ, ਜੇ ਸਲਵਾਰ ਤੇੜ ਸੀ ਤਾਂ ਗਲ ਕੁੜਤਾ ਹੀ ਨਹੀਂ ਸੀ। ਅੱਖਾਂ ਮਲਦੇ ਹੋਏ ਸਿਰਾਂ ਪੈਰਾਂ ਤੋਂ ਨੰਗੇ ਉਹ ਲੜਨ ਵਾਸਤੇ ਆ ਗਏ। ਸਿੰਘਾਂ ਨਾਲ ਲੜਨਾ ਸੌਖਾ ਨਹੀਂ ਸੀ। ਵੱਡੇ ਨਵਾਬ ਦੀ ਹਵੇਲੀ ਵਿੱਚ ਸਿੰਘ ਦਾਖਲ ਹੋਏ। ਮਸਾਂ ਅੱਠ ਕੁ ਪਠਾਨ ਅਜੇ ਝਟਕਾਏ ਸੀ ਕਿ ਮੋਰਚਾ ਜਿੱਤਿਆ ਗਿਆ। ਵੱਡੇ ਪਠਾਨ ਨੇ, ਜਿਸ ਦੇ ਪਾਸ ਬ੍ਰਾਹਮਣ ਦੀ ਇਸਤਰੀ ਸੀ, ਉਸਨੇ ਝੱਟ ਅੱਗੇ ਹੋ ਕੇ ਅਰਜ਼ ਕੀਤੀ, ਇਹ ਲੜਾਈ ਕਿਉਂ ਹੋ ਰਹੀ ਹੈ? ਕੱਲ੍ਹ ਤੁਸਾਂ ਜਿਹੜੀ ਹਿੰਦੂ ਇਸਤਰੀ ਖੋਹੀ ਹੈ ਉਸ ਦੀ ਪ੍ਰਾਪਤੀ ਵਾਸਤੇ, ਉਹ ਕਿੱਥੇ ਹੈ? ਭਾਈ ਉਦੈ ਸਿੰਘ ਦਾ ਬੋਲ ਸੀ, ਲੈ ਜਾਵੋ, ਕੋਈ ਇਤਰਾਜ਼ ਨਹੀਂ। ਮੁੰਡਿਆਂ ਨੇ ਗਲਤੀ ਕੀਤੀ, ਉਸ ਨੂੰ ਚੁੱਕ ਲਿਆਏ। ਮੈਂ ਤਾਂ ਸਗੋਂ ਨਾਰਾਜ਼ ਹੋਇਆ ਸਾਂ, ਅੱਜ ਮੈਂ ਵਾਪਸ ਭੇਜਣੀ ਸੀ। ਕਤਲ, ਲੁੱਟ ਮਾਰ ਬੰਦ ਕਰ ਦਿਓ। ਖੁਦਾ ਦੇ ਨਾਮ ਤੇ ਭੁੱਲ ਬਖਸ਼ੀ ਜਾਵੇ। ਇਹ ਆਖ ਕੇ ਪਠਾਨ ਘਰਾਂ ਵੱਲ ਗਿਆ ਤੇ ਬ੍ਰਾਹਮਣ ਦੀ ਨਾਰੀ ਨੂੰ ਬਾਹਰ ਲੈ ਆਇਆ। ਉਹ ਨਾਰੀ ਲਾਜਵੰਤੀ ਵਾਂਗ ਕੁਮਲਾਈ ਹੋਈ ਸੀ। ਭੈ ਨਾਲ ਉਸ ਦਾ ਤਨ ਮਨ ਕੰਬ ਰਿਹਾ ਸੀ। ਭਾਈ ਉਦੈ ਸਿੰਘ ਦੇ ਹਵਾਲੇ ਕਰ ਦਿੱਤੀ। ਭਾਈ ਉਦੈ ਸਿੰਘ ਨੇ ਉਸ ਮੁਟਿਆਰ ਇਸਤਰੀ ਨੂੰ ਹੌਸਲਾ ਦਿੱਤਾ, ਉਸ ਨੂੰ ਤਸੱਲੀ ਕਰਵਾਈ ਕਿ ਉਸ ਨੂੰ ਉਸ ਦੇ ਪਤੀ ਕੋਲ ਲਿਜਾਇਆ ਜਾ ਰਿਹਾ ਹੈ, ਉਹ ਚਿੰਤਾ ਨਾ ਕਰੇ, ਉਹਦਾ ਪਤੀ ਅਨੰਦਪੁਰ ਸਤਿਗੁਰੂ ਜੀ ਦੇ ਪਾਸ ਹੈ। ਹਵਾ ਦੇ ਵੇਗ ਵਿੱਚ ਘੋੜੇ ਮੁੜ ਅਨੰਦਪੁਰ ਆ ਪੁੱਜੇ। ਬ੍ਰਾਹਮਣ ਦੀ ਨਾਰੀ ਨੂੰ ਉਸਦੇ ਪਤੀ ਦੇ ਹਵਾਲੇ ਕਰ ਦਿੱਤਾ ਗਿਆ। ਇਸ ਘਟਨਾ ਨੇ ਗੁਰੂ ਸਾਹਿਬ ਦੀ ਮਹਿਮਾ ਵਿੱਚ ਬਹੁਤ ਵਾਧਾ ਕੀਤਾ। ਹੋਈਆਂ ਭੁੱਲਾਂ ਗਲਤੀਆਂ ਲਈ ਮੁਆਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।